ਲੁਧਿਆਣਾ ਦੀਆਂ ਚੋਣਾਂ ਨੂੰ ਕਿੱਦਾਂ ਦੇਖਦੇ ਹੋ, ਕਿਉਂਕਿ ਤੁਹਾਡਾ ਪੰਜਾਬ ਨਾਲ ਕਾਫੀ ਪੁਰਾਣਾ ਰਿਸ਼ਤਾ ਵੀ ਰਹਿ ਚੁੱਕਾ ਹੋਇਆ ਹੈ?
ਬੜੀ ਸਿੱਧੀ ਗੱਲ ਹੈ, ਜਿਹੜਾ ਰੋਡ ਸ਼ੋਅ ਦੇਖਣ ਨੂੰ ਮਿਲ ਰਿਹਾ ਹੈ, ਹਜ਼ਾਰੋਂ ਲੋਕੀ ਸੜਕਾਂ ਤੇ ਆਏ ਨੇ। ਇਹ ਭਾਰਤੀ ਜਨਤਾ ਪਾਰਟੀ ਜੀਵਨ ਗੁਪਤਾ ਜੀ ਦੇ ਪੱਖ 'ਚ ਆਏ, ਕਿਉਂਕਿ ਕਈ ਸਾਲਾਂ ਤੋਂ, ਤੀਹ ਸਾਲਾਂ ਤੋਂ ਜੀਵਨ ਗੁਪਤਾ ਜੀ ਭਾਰਤੀ ਜਨਤਾ ਪਾਰਟੀ ਲਈ ਬਹੁਤ ਜ਼ਿਆਦਾ ਕੰਮ ਕੀਤਾ ਹੈ। ਪ੍ਰਦੇਸ਼ ਕਾਫੀ ਪਦਾਂ ਤੇ ਰਹੇ ਨੇ। ਇੱਕ ਕਾਰਜਕਰਤਾ ਚੁਣਾਵ ਲੜ ਰਿਹਾ ਹੈ, ਇਹਦੇ ਲਈ ਸਾਡੇ ਕਾਰਜਕਰਤਾ ਸੜਕ ਤੇ ਉਤਰੇ ਨੇ। ਦੂਜੇ ਪਾਸੇ ਸਰਕਾਰ ਚੁਣਾਵ ਲੜ ਰਹੀ ਹੈ, ਕਿਉਂਕਿ ਦਿੱਲੀ ਤੋਂ ਜਿਹੜੇ ਨਕਾਰੇ ਗਏ ਅਰਵਿੰਦ ਕੇਜਰੀਵਾਲ, ਉਹ ਇੱਥੋਂ ਦੀ ਰਾਜ ਸਭਾ ਜਾਣਾ ਚਾਹੁੰਦੇ ਹੈ। ਇਹਦਾ ਮਤਲਬ ਪੰਜਾਬ 'ਚ ਕੋਈ ਪੰਜਾਬੀ ਨਹੀਂ ਬਚਿਆ ਜੇ ਅਰਵਿੰਦ ਕੇਜਰੀਵਾਲ ਜੀ ਇੱਥੋਂ ਜਾਣਾ ਚਾਹੁੰਦੇ ਹੈ। ਲੁਧਿਆਣੇ ਵਾਲੇ ਨੂੰ ਜਵਾਬ ਦੇਣਾ ਹੈ ਕਿ ਅਸੀਂ ਦਿੱਲੀ ਤੋਂ ਆਏ ਅਰਵਿੰਦ ਕੇਜਰੀਵਾਲ ਨੂੰ ਵੋਟ ਨਹੀਂ ਦੇਵਾਂਗੇ, ਲੁਧਿਆਣੇ ਦੇ ਸਪੂਤ ਜੀਵਨ ਗੁਪਤਾ ਜੀ ਦੇ ਭਾਰਤੀ ਜਨਤਾ ਪਾਰਟੀ ਨੂੰ ਵੋਟ ਦੇਵਾਂਗੇ।
ਕਮਲ ਦੇ ਫੁੱਲ ਦੀ ਜਿੱਤ ਹੋਏਗੀ, ਭਾਰਤੀ ਜਨਤਾ ਪਾਰਟੀ ਫੁੱਲ ਤੇ ਜਿੱਤੇਗੀ, ਮੋਦੀ ਸਾਹਿਬ ਦੇ ਹੱਥ ਮਜ਼ਬੂਤ ਹੋਣਗੇ ਤੇ ਆਉਣ ਵਾਲੇ ਸਮੇਂ 'ਚ ਵੱਡੇ ਇੰਜਨ ਤੇ ਛੋਟੇ ਇੰਜਨ ਵਾਲੀ ਸਰਕਾਰ ਬਣੇਗੀ। ਗੁਪਤਾ ਜੀ ਨੂੰ ਪਹਿਲਾਂ ਹੀ ਵਧਾਈਆਂ, ਕਿਉਂਕਿ ਅਸੀਂ ਕਮ ਸੇ ਕਮ ਇੱਕ ਹਜ਼ਾਰ ਘਰ ਫਿਰਿਆ, ਹਰ ਬੰਦਾ ਕਹਿੰਦਾ ਕਿ ਵੋਟ ਭਾਰਤੀ ਜਨਤਾ ਪਾਰਟੀ ਨੂੰ ਪਾਣੀ ਹੈ। ਤੇ ਅਸੀਂ ਵੀ ਬੇਨਤੀ ਕਰਦੇ ਹਾਂ ਕਿ ਸਾਰੇ ਕਮਲ ਦੇ ਫੁੱਲ ਤੇ ਵੋਟਾਂ ਪਾ ਕੇ ਜਿਤਾਓ ਤੇ ਆਉਣ ਵਾਲਾ ਭਵਿੱਖ ਪੰਜਾਬ ਦਾ ਬਿਹਤਰ ਬਣਾਓ, ਕਿਉਂਕਿ ਮੋਦੀ ਬਿਨਾਂ ਕੋਈ ਬਿਹਤਰ ਭਵਿੱਖ ਨਹੀਂ ਬਣਾ ਸਕਦਾ।
ਸਰ, ਲੱਗਦਾ ਨਹੀਂ ਬਾਰਿਸ਼ ਹੋਣ ਦੇ ਬਾਵਜੂਦ ਵੀ ਇੰਨਾ ਇਕੱਠ?
ਬਾਰਿਸ਼ ਦੀ ਪਰਵਾਹ ਹੀ ਕੋਈ ਨਹੀਂ, ਅਸੀਂ ਸੇਵਾ 'ਚ ਹਾਜ਼ਰ ਹਾਂ, ਪੂਰੀ ਸੇਵਾ ਕਰਾਂਗੇ, ਮੋਦੀ ਸਾਹਿਬ ਦਾ ਜਿਹੜਾ ਰਿਕਾਰਡ ਹੈ ਪੈਦਾ ਕਰਾਂਗੇ।
ਕਹਿ ਸਕਦੇ ਜਿੱਤ ਦਾ ਆਗਾਜ਼ ਸ਼ੁਰੂ ਹੋ
ਜਿੱਤ, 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 ਜਿੱਤ ਕਰ ਦਿਓ ਜੀ ਜਿੱਤ।
ਕੀ ਕਹਿਣਾ ਚਾਹੋਗੇ ਅੱਜ ਜਿਹੜਾ ਰੋਡ ਸ਼ੋਅ ਕੱਢਿਆ ਜਾ ਰਿਹਾ ਬਰਸਾਤ ਹੋਣ ਦੇ ਬਾਵਜੂਦ ਵੀ?
ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟ ਜੀਵਨ ਗੁਪਤਾ ਦੇ ਹੱਕ ਦੇ ਅੰਦਰ ਇਹ ਰੋਡ ਸ਼ੋਅ ਜਿਹੜਾ ਕੱਢਿਆ ਜਾ ਰਿਹਾ। ਲੁਧਿਆਣਾ ਦੀ ਫਿਜ਼ਾ ਬਦਲਦੀ ਹੋਈ ਆ ਆ ਰਹੀ ਹੈ। ਆਮ ਆਦਮੀ ਪਾਰਟੀ ਦੇ ਸਾਢੇ ਤਿੰਨ ਸਾਲ ਦੇ ਕੁਸ਼ਾਸਨ ਤੋਂ ਲੋਕੀ ਮੁਕਤੀ ਪਾਣਾ ਚਾਹੁੰਦੇ ਨੇ। ਕਾਂਗਰਸ ਦਾ ਕੈਂਡੀਡੇਟ ਅਜਮਾਇਆ ਹੋਇਆ, ਸਾਡਾ ਕੈਂਡੀਡੇਟ ਬਿਲਕੁਲ ਫਰੈਸ਼ ਹੈ।